ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਦੋਂ ਅਨਾਰਕਲੀ ਫਰਾਕ ਜਾਂ ਲਹਿੰਗੇ ਦੀ cutting ਕਰਨੀ ਹੋਵੇ ਤੇ ਆਪਾਂ ਨੂੰ ਕੀ ਆ ਕਿ ਕਲੀਆਂ ਕੱਟਣ ਲੱਗੇ ਆਪਾਂ ਨੂੰ ਬਹੁਤ ਮੁਸ਼ਕਲ ਆਉਂਦੀ ਆ। ਅੱਜ ਮੈਂ ਤੁਹਾਨੂੰ ਕਲੀਆਂ ਕੱਟਣ ਦਾ ਫਾਰਮੂਲਾ ਦੱਸਾਂਗੀ। ਜਿਸ ਤਰ੍ਹਾਂ ਕਿ ਆਪਾਂ ਬਾਰਾਂ ਕਲੀਆਂ ਬਣਾਉਣੀਆਂ ਵਾ, ਚੌਦਾਂ ਕਲੀਆਂ ਬਣਾਉਣੀਆਂ, ਸੋਲਾਂ ਕਲੀਆਂ ਬਣਾਉਣੀਆਂ ਜਾਂ ਅਠਾਰਾਂ ਕਲੀਆਂ ਬਣਾਉਣੀਆਂ, ਇਹਨਾਂ ਸਾਰੀਆਂ ਕਲੀਆਂ ਦਾ ਹੀ ਇੱਕ ਹੀ ਫਾਰਮੂਲਾ ਹੁੰਦਾ ਵਾ। ਜਿਸ ਤਰ੍ਹਾਂ ਕਿ ਆਪਾਂ ਛੱਤੀ ਕਮਰ ਆਪਣੀ ਆਉਂਦੀ ਆ, ਜੇ ਮੰਨ ਲਓ ਆਪਾਂ ਫਰਾਕ ਬਣਾਉਣੀ ਆ ਜਾਂ ਆਪਾਂ ਲਹਿੰਗੇ ਦੀ cutting ਕਰਨੀ ਆ, ਛੱਤੀ ਕਮਰ ਆਉਂਦੀ ਆ। ਹੁਣ ਛੱਤੀ ਕਮਰ ਦੀਆਂ ਆਪਾਂ ਕਿੰਨੀਆਂ ਕਲੀਆਂ ਕੱਟਾਂਗੇ? ਜਿਵੇਂ ਇਸ ਤਰ੍ਹਾਂ ਕਿ ਆਪਾਂ ਮੰਨ ਲਓ ਬਾਰਾਂ ਹੀ ਕੱਟਣੀਆਂ ਵਾ, ਬਾਰਾਂ ਕਲੀਆਂ ਕੱਟਣ ਲੱਗੇ ਦਾ ਜਿਹੜਾ ਫਾਰਮੂਲਾ ਇਸ ਤਰ੍ਹਾਂ ਛੱਤੀ ਨੂੰ ਆਪਾਂ ਇਸ ਨੂੰ ਆਪਾਂ ਡਿਵਾਈਡ ਕਰਾਂਗੇ। ਇਹ ਆਪਾਂ ਕੈਲਕੂਲੇਟਰ ਵੀ ਕਰ ਸਕਦੇ ਹਾਂ, ਪਰ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਸਮਝਾਵਾਂਗੇ। ਛੱਤੀ ਨੂੰ ਵਿੱਚ ਰੱਖ ਕੇ ਆਪਾਂ ਬਾਰਾਂ ਇਹਨੂੰ ਡਿਵਾਈਡ ਕਰਾਂਗੇ, ਜਿਸ ਤਰ੍ਹਾਂ ਕਿ ਬਾਰਾਂ ਤੀਆ ਛੱਤੀ। ਇਸ ਕਾ ਜਿਹੜੀ ਆਪਣੀ ਕਲੀ ਆ ਇਹ ਤਿੰਨ ਇੰਚ ਦੀ ਨਿਕਲੀ ਆ, ਇਹ 'ਚ ਆਪਾਂ ਇੱਕ ਇੰਚ ਪਲੱਸ ਕਰਾਂਗੇ, ਇਹ ਆਪਾਂ ਟੋਟਲ ਚਾਰ ਇੰਚ ਦੀ ਹੋ ਜਾਂਦੀ ਆ। ਇਸੇ ਤਰ੍ਹਾਂ ਹੀ ਆਪਾਂ ਚੌਦਾਂ ਕਲੀਆਂ ਦਾ, ਸੋਲਾਂ ਕਲੀਆਂ ਜਾਂ ਅਠਾਰਾਂ ਕਲੀਆਂ ਦਾ ਇਸੇ ਤਰ੍ਹਾਂ ਹੀ ਫਾਰਮੂਲਾ ਕੱਟਾਂਗੇ। ਜਿਸ ਤਰ੍ਹਾਂ ਕਿ ਕਲੀ ਦੇ ਉੱਪਰਲੀ ਚੌੜਾਈ ਆਪਾਂ ਚਾਰ ਇੰਚ ਰੱਖਾਂਗੇ। ਹੁਣ ਜਿਹੜੀ ਨੀਚੇ ਵਾਲੀ ਚੌੜਾਈ ਆ, ਜਿਸ ਤਰ੍ਹਾਂ ਕਿ ਜਿਹੜੀ ਆਪਾਂ ਨੀਚੇ ਦਾ ਘੇਰਾ ਬਣਾਉਣਾ ਵਾ, ਇਹ ਆਪਾਂ ਅੰਦਾਜ਼ੇ ਨਾਲ ਵੀ ਰੱਖ ਸਕਦੇ ਹਾਂ। ਜੇ ਤੁਸੀਂ ਇਹਦਾ ਵੀ ਫਾਰਮੂਲਾ ਦੇਖਣਾ ਵਾ ਤਾਂ ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਜਿਸ ਤਰ੍ਹਾਂ ਕਿ ਆਪਣੇ ਕੋਲ ਟੋਟਲ ਕੱਪੜਾ ਮੰਨ ਲਓ ਚਾਰ ਮੀਟਰ ਆ, ਇੱਕ ਮੀਟਰ ਵਿੱਚ ਉਨਤਾਲੀ ਇੰਚ ਹੁੰਦੇ ਹਨ। ਇਹਨਾਂ ਉਨਤਾਲੀ ਇੰਚ ਨੂੰ ਆਪਾਂ ਪਹਿਲਾਂ ਮਲਟੀਪਲਾਈ ਕਰਾਂਗੇ। ਜਿੰਨਾ ਕਿ ਆਪਾਂ ਚਾਰ ਮੀਟਰ ਕੱਪੜਾ ਵਾ, ਚਾਰ ਮੀਟਰ ਨੂੰ ਆਪਾਂ ਰੱਖਾਂਗੇ ਤੇ ਇਹਨੂੰ ਮਲਟੀਪਲਾਈ ਕਰਾਂਗੇ। ਚਾਰ ਨੌ ਛੱਤੀ, ਜਿਹ 'ਚੋਂ ਤਿੰਨ ਆਪਣੇ ਹੰਸਲ ਆਉਂਦੇ ਆ, ਚਾਰ ਤੀਏ ਬਾਰਾਂ ਤੇ ਤਿੰਨ ਪੰਦਰਾਂ। ਜਿਹੜਾ ਆਪਣਾ ਚਾਰ ਮੀਟਰ ਕੱਪੜਾ ਵਾ ਉਹਦੇ ਜਿਹੜੇ ਆਪਣੇ ਇੰਚ ਆ ਉਹ ਆਪਣੇ ਇੱਕ ਸੌ ਛਪੰਜਾ ਇੰਚ ਆਉਂਦੇ ਆ। ਹੁਣ ਇੱਕ ਸੌ ਛਪੰਜਾ ਇੰਚ ਨੂੰ ਆਪਾਂ ਜਿੰਨੀਆਂ ਕਲੀਆਂ ਪਾਉਣੀਆਂ ਵਾ ਉਹਦੇ ਹਿਸਾਬ ਨਾਲ ਇਹਨੂੰ ਆਪਾਂ ਡਿਵਾਈਡ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ ਬਾਰਾਂ ਕਲੀਆਂ ਵਾਲਾ ਦੱਸਿਆ ਵਾ, ਬਾਰਾਂ ਕਲੀਆਂ ਨੂੰ ਵਿੱਚ ਰੱਖ ਕੇ ਆਪਾਂ ਇਹਦੀ ਹੁਣ ਡਿਵਾਈਡ ਕਰਾਂਗੇ। ਬਾਰ੍ਹਾਂ ਇੱਕ ਬਾਰ੍ਹਾਂ, ਬਾਰ੍ਹਾਂ ਤੀਆ ਛੱਤੀ, ਤੇਰਾਂ ਆ ਗਿਆ। ਤੇਰਾਂ 'ਚ ਆਪਾਂ ਇੱਕ ਇੰਚ ਪਲੱਸ ਕਰਾਂਗੇ। ਇੱਕ ਇੰਚ ਆਪਾਂ ਤਾਂ ਪਲੱਸ ਕਰਦਾ ਕਿਉਂਕਿ ਆਪਣੀ ਸਿਲਾਈ ਵਾਸਤੇ ਚੱਲ ਜਾਂਦਾ ਵਾ। ਜੇ ਆਪਾਂ ਚਾਰ ਮੀਟਰ ਕੱਪੜੇ 'ਚ ਫਰਾਕ ਜਾਂ ਲਹਿੰਗੇ ਦੀ cutting ਕਰਨੀ ਆ ਤੇ ਜਿਹੜਾ ਇਹਦਾ ਘੇਰ ਆ ਉਹਦੇ ਥੱਲੋਂ ਕਲੀ ਜਿਹੜੀ ਆਪਾਂ ਇਹ ਚੌਦਾਂ ਇੰਚ ਕੱਟਾਂਗੇ। ਉੱਪਰਲੀ ਸਾਈਡ 'ਤੇ ਚਾਰ ਇੰਚ ਆ ਜਾਂਦੀ ਹੈ, ਜਿਹੜੀ ਨੀਚੇ ਵਾਲੇ ਪਾਸੇ ਆਪਾਂ ਚੌਦਾਂ ਇੰਚ ਦੀ cutting ਕਰਾਂਗੇ। ਇਸ ਤਰ੍ਹਾਂ ਆਪਾਂ ਚਾਰ ਮੀਟਰ ਕੱਪੜੇ ਦਾ ਕਲੀਆਂ ਦਾ ਫਾਰਮੂਲਾ ਦੱਸਿਆ। ਜੇ ਮੰਨ ਲਓ ਆਪਣੇ ਕੋਲ ਪੰਜ ਮੀਟਰ ਕੱਪੜਾ ਵਾ, ਇਹਦਾ ਵੀ ਫਾਰਮੂਲਾ ਆਪਾਂ ਸੇਮ ਇਸੇ ਤਰ੍ਹਾਂ ਕਰਾਂਗੇ। ਇੱਕ ਮੀਟਰ ਵਿੱਚ ਆਪਣੇ ਉਨਤਾਲੀ ਇੰਚ ਹੁੰਦੇ ਆ ਤੇ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਪੰਜ ਨਾਲ ਮਲਟੀਪਲਾਈ ਕਰਾਂਗੇ। ਟੋਟਲ ਆਪਣੇ ਇੱਕ ਸੌ ਪਚਾਨਵੇਂ ਇੰਚ ਆ ਗਏ ਆ। ਹੁਣ ਇੱਕ ਸੌ ਪਚਾਨਵੇਂ ਇੰਚ ਨੂੰ ਆਪਾਂ ਇਸੇ ਤਰ੍ਹਾਂ ਹੀ ਬਾਰਾਂ ਕਲੀਆਂ ਨਾਲ ਡਿਵਾਈਡ ਕਰਾਂਗੇ।
ਬਾਰ੍ਹਾਂ ਇੱਕ ਬਾਰ੍ਹਾਂ ਛੇ, ਬਾਰ੍ਹਾਂ ਪੰਜ ਸੱਠ, ਪੰਦਰਾਂ ਆ ਜਾਂਦੇ ਆ। ਪੰਦਰਾਂ ਨੂੰ ਆਪਾਂ ਜਿਹੜਾ ਨੀਚੋਂ ਦੇ ਆਪਣੇ ਜਿਹੜਾ ਐਕਸਟਰਾ ਪੰਜ ਬਚਦਾ ਨੂੰ ਛੱਡ ਕੇ ਪੰਦਰਾਂ ਪਲੱਸ ਇੱਕ ਇੰਚ, ਟੋਟਲ ਸੋਲਾਂ ਇੰਚ। ਇਸ ਤਰ੍ਹਾਂ ਆਪਾਂ ਚਾਰ ਮੀਟਰ ਤੇ ਪੰਜ ਮੀਟਰ ਦੀਆਂ ਤੁਹਾਨੂੰ ਨੀਚੋਂ ਕਲੀਆਂ ਕੱਢਣ ਦਾ ਫਾਰਮੂਲਾ ਦੱਸਦਾ। ਇਸੇ ਤਰ੍ਹਾਂ ਹੀ ਆਪਾਂ ਉੱਪਰਲਾ ਫਾਰਮੂਲਾ ਕੱਢਾਂਗੇ, ਇਸੇ ਤਰ੍ਹਾਂ ਹੀ ਆਪਾਂ ਨੀਚੋਂ ਕਲੀਆਂ ਦਾ ਫਾਰਮੂਲਾ ਕੱਢਾਂਗੇ। ਇਸੇ ਹੀ ਤਰ੍ਹਾਂ ਆਪਾਂ ਚੌਦਾਂ ਇੰਚ, ਸੋਲਾਂ ਇੰਚ, ਅਠਾਰਾਂ ਇੰਚ ਕਲੀਆਂ ਦਾ ਜਿਹੜਾ ਫਾਰਮੂਲਾ ਉਹ ਆਪਾਂ ਇਸੇ ਤਰ੍ਹਾਂ ਹੀ ਕੱਢਾਂਗੇ। ਜੇਕਰ ਵੀਡੀਓ ਵਧੀਆ ਲੱਗੀ ਤੁਹਾਨੂੰ ਲਾਈਕ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਲੀਆਂ ਕੱਢਣ ਦਾ ਫਾਰਮੂਲਾ ਤੁਹਾਨੂੰ ਕਿਸ ਤਰ੍ਹਾਂ ਲੱਗਾ। ਸਤਿ ਸ਼੍ਰੀ ਅਕਾਲ ਜੀ।